ਅਲੇਖੰ ਅਭੇਖੰ।
ਅਲੇਖੰ ਅਭੇਖੰ, ਲੇਖੇ ਤੋਂ ਪਰੇ, ਲੇਖੇ ਤੋਂ ਪਰੇ ਹੈ। ਲਿਖੀ ਹੋਈ ਜੋ ਚੀਜ਼ ਹੈ ਪ੍ਰਭਾਵਿਤ ਹੋ ਜਾਂਦੇ ਨੇ ਉੱਤੇ, ਜਿਵੇਂ ਅਸੀਂ ਹੋਏ ਹੋਏ ਅਸਲ 'ਚ ਲਿਖਤ ਤੋਂ ਅਸੀਂ ਪ੍ਰਭਾਵਿਤ ਨਹੀਂ ਹੋਏ ਹੋਏ। ਇਹ ਵੀ ਗੱਲ ਗਲਤ ਹੈ ਵੀ ਅਸੀਂ ਲਿਖਤ ਤੋਂ ਪ੍ਰਭਾਵਿਤ ਹੋ। ਜੇ ਅਸੀਂ ਗੁਰਬਾਣੀ ਦੀ ਲਿਖਤ ਤੋਂ ਪ੍ਰਭਾਵਿਤ ਹੋਈਏ ਤਾਂ ਜਿਹੜੇ ਜੱਗ ਆਏ ਨੇ, ਗੁਰੂ ਕੇ ਚੋਲੇ ਨੇ, ਖੜਾ ਪਊਏ ਨੇ, ਜੁੱਤੀਆਂ ਨੇ, ਇਹਨਾਂ ਨੂੰ ਨਾ ਪੂਜੀਏ।
ਸਰਾਈਆਂ।
ਫਿਰ ਅਸੀਂ ਫਿਰ ਇਹਨਾਂ ਮਗਰ ਨਾ ਜਾਈਏ। ਉਹ ਹੀਰੇ ਜਵਾਹਰਾਤ ਤਾਂ ਛੱਡੀ ਫਿਰਦੇ ਮੱਤ ਵਿੱਚ ਰਤਨ ਜਵਾਹਰ ਗੁਰਮਤ ਮੰਨਦੇ ਨਹੀਂ ਹੈਗੇ ਅਸੀਂ ਲਿਖਤ ਨੂੰ, ਐਵੇਂ ਪਖੰਡ ਹੈ ਵੀ। ਜਿੱਦਣ ਗੁਰੂ ਕੀ ਮੱਤ ਨੂੰ ਮੰਨਣ ਲੱਗੇ ਨਾ, ਇਹਨਾਂ ਅੱਖਰਾਂ ਦੀ ਕੀਮਤ ਪਾ ਲਈ ਅਸੀਂ, ਸਭ ਕੁਝ ਛੱਡ ਦਾਂਗੇ। ਅੱਖਰ ਤਾਂ ਛਡਾਉਂਦੇ ਨੇ, ਅਸੀਂ ਛੱਡਦੇ ਨਹੀਂ। ਮੰਨਦੇ ਅੱਖਰਾਂ ਨੂੰ ਵੀ ਨਹੀਂ ਹੈ, ਮੰਨਦੇ ਗੁਰਬਾਣੀ ਨੂੰ ਵੀ ਨਹੀਂ ਹਨ, ਤਾਂ ਹੀ ਤਾਂ ਮੂਰਖਾਂ ਕੋਲ ਨੇ। ਉਹ ਤਿੰਨ ਸੌ ਸਾਲ ਗੁਰੂ ਦੇ ਨਾਲ ਰੌਲਾ ਪਾਈ ਜਾਂਦੇ ਨੇ। ਨਾਲ ਤਾਂ ਤੁਸੀਂ ਤਾਂ ਆਓ ਜੇ ਮੰਨ ਕੇ ਚੱਲੋ, ਨਾਲ ਕਿੱਥੇ ਹੋ? ਨਾਲ ਕਿੱਥੇ ਹੋ? ਨਾਲ ਤਾਂ ਉਹ ਜਿਹੜਾ ਮੰਨਦਾ ਬਾਣੀ ਨੂੰ, ਜਿਹੜਾ ਨਹੀਂ ਮੰਨਦਾ ਨਾ ਗੁਰੂ ਉਹਦੇ ਨਾਲ ਹੈ ਨਾ ਗੁਰੂ ਦੇ ਨਾਲ। ਬਾਣੀ ਦੇ ਨਾਲ ਚੱਲਣਾ, ਬਾਣੀ ਨੂੰ ਮੰਨਣਾ। ਨਾ ਉਹਨਾਂ ਨੂੰ ਪਤਾ ਹੀ ਹੈ ਕੀ ਲਿਖਿਆ ਹੋਇਆ, ਨਾ ਕਦੇ ਖੋਜਿਆ ਹੀ ਉਹਨਾਂ ਨੇ। ਐ ਫਿਰ ਜਿਹੜੇ ਦਿਨ ਮਨਾਉਂਦੇ ਨੇ ਨਾ, ਜੇ ਗੁਰੂ ਦੇ ਨਾਲ ਹੋਵੋ ਤਾਂ ਗੁਰੂ ਤਾਂ ਮਰਦਾ ਹੀ ਨਹੀਂ। ਆ ਬਰਸੀਆਂ ਕਾਹਦੀਆਂ ਮਨਾਉਂਦੇ ਹੋ? ਗੁਰੂ ਨੂੰ ਮਰਦਾ ਨਾ ਜੰਮਦਾ। ਉਹਦਾ ਜਨਮ ਸਰੀਰ ਕਾ ਉਹਨੂੰ ਨਹੀਂ ਬਾਣੀ ਮਿਲਦੀ ਹੈ, ਉਹਦਾ ਸਰੀਰ ਨਾਲ ਜੁੜਿਆ ਸੀ। ਉਹ ਤਾਂ ਸਰੀਰ ਨਾਲ ਜੁੜਨਾ ਤਾਂ ਸਜ਼ਾ ਸੀਗੀ। ਉਹ ਉਹ ਸਜ਼ਾ ਹੀ ਤਾਂ ਤਾਂ ਮੁਕਤੀ ਹੋਈ ਹੈ। ਹਰ ਵਾਰ ਸਰੀਰ ਮਿਲਦਾ ਸੀ, ਸਜ਼ਾ ਮਿਲਦੀ ਸੀ ਹਰ ਵਾਰ। ਹਰ ਵਾਰ ਸਰੀਰ ਮਿਲਣਾ ਤਾਂ ਸਜ਼ਾ ਕਹਿੰਦੀ ਹੈ ਬਾਣੀ ਵੀ ਜੰਮਦਾ ਮਰਦਾ ਰਹੇਗਾ, ਇਹ ਤਾਂ ਸਜ਼ਾ ਹੀ ਤਾਂ ਡਰਾਬਾ ਸਜ਼ਾ ਦਾ, ਉਹ ਸਜ਼ਾ ਹੈ ਕੀ? ਉਹਨਾਂ ਨੂੰ ਛੁਟਕਾਰਾ ਮਿਲਿਆ ਜਨਮ ਤੋਂ, ਤੁਸੀਂ ਜਨਮ ਮਨਾਉਂਦੇ ਹੋ ਵੀ ਸ਼ੁਕਰ ਹੋਇਆ ਤੇ ਉਹਨਾਂ ਦਾ ਜਨਮ ਹੋਇਆ ਸੀ। ਉਹ ਜਨਮ ਪਦਾਰਥ ਕਦ ਮਿਲਿਆ ਸੀ? ਜਿੱਦਣ ਜਨਮ ਮਰਨ ਕੱਟਿਆ ਗਿਆ, ਉਹਦਾ ਕਿਸੇ ਨੂੰ ਪਤਾ ਹੀ ਨਹੀਂ। ਇਸ ਕਰਕੇ ਬਰਸੀਆਂ ਨਹੀਂ ਹੁੰਦੀਆਂ, ਭਗਤਾਂ ਦੀਆਂ ਬਰਸੀਆਂ ਨਹੀਂ ਹੁੰਦੀਆਂ। ਜਿਹੜੇ ਮਨਾਉਂਦੇ ਨੇ ਮੂਰਖਾਂ ਕੋਲ ਨੇ, ਉਹਨਾਂ ਨੂੰ ਸਮਝ ਨਹੀਂ ਆਈ ਗੁਰਬਾਣੀ ਕੀ ਕਹਿੰਦੀ ਹੈ। ਇਸ ਕਰਕੇ ਕੋਈ ਗੁਰਮਤਿ ਬਾਰੇ ਡਿਵੈਲਪਮੈਂਟ ਹੈ ਨਹੀਂ। ਉਹ ਕਿਸੇ ਹੋਰ ਤਰੀਕੇ ਨਾਲ ਜੁੜੇ ਹੋਏ ਨੇ ਹਿੰਦੂ, ਅਸੀਂ ਕਿਸੇ ਹੋਰ ਤਰੀਕੇ ਨਾਲ ਜੁੜੇ ਹੋਏ। ਉਹ ਵੀ ਕੋਈ ਦਿਨ ਮਨਾਉਂਦੇ ਤੇ ਦੀਵਾਲੀਆਂ ਦਵੂਲੀ ਮਨਾਉਂਦੇ ਤੇ ਇਹ ਮਨਾਉਂਦੇ ਤੇ ਅਸੀਂ ਕਿਸੇ ਹੋਰ ਤਰੀਕੇ। ਗੱਲ ਉਹੀ ਹੈ, ਗੱਲ ਦਾ ਨਹੀਂ ਕੋਈ ਫਰਕ ਪਿਆ। ਉਹ ਮੁਸਲਮਾਨ ਈਦ ਮਨਾਉਂਦੇ ਨੇ, ਰੋਜ਼ੇ ਰੱਖਦੇ ਨੇ, ਹਿੰਦੂ ਵਰਤ ਰੱਖਦੇ ਨੇ।
ਸਿੱਖਾਂ ਨੇ ਆਪਣਾ ਲੰਗਰ ਲਾਉਣੇ ਸ਼ੁਰੂ ਕਰਤੇ, ਪਰ ਰੋਜ਼ਿਆਂ ਤੇ ਉਲਟ ਕਰ ਲਿਆ ਵੀ ਸਾਰਾ ਹੀ ਸਾਲ ਲੰਗਰ ਲਾਓ। ਇਹ ਤਾਂ ਆਪਣੇ ਆਪਣੇ ਜਿਹੋ ਜਿਹਾ ਕਿਸੇ ਨੂੰ ਚੰਗਾ ਲੱਗਿਆ ਨਾ, ਦੂਏ ਨੂੰ ਥੋੜ੍ਹਾ ਜਿਹਾ ਅਲੱਗ ਕਰਨਾ। ਮਨੌਤਾਂ ਨੇ, ਮਨਮੱਤਾਂ ਨੇ ਸਾਰੀਆਂ ਹੀ। ਇਹ ਮਨਮੱਤਾਂ ਦੇ ਵਿੱਚੋਂ ਪੈਦਾ ਹੋਈਆਂ ਹੋਈਆਂ ਚੀਜ਼ਾਂ ਨੇ। ਗੁਰਮਤਿ ਜੋ ਲਿਖਿਆ ਹੈ, ਲਿਖਤ ਗੁਰਮਤਿ, ਲਿਖਤ ਨੂੰ ਸਿੱਖ ਨਹੀਂ ਮੰਨਦੇ, ਨਹੀਂ ਮੰਨਦੇ, ਨਹੀਂ ਮੰਨਦੇ। ਜਿੱਦਣ ਲਿਖਤ ਇਹਨਾਂ ਨੇ ਅੱਖਾਂ ਖੋਲ ਕੇ ਪੜ੍ਹ ਲਈ ਔਰ ਮੰਨ ਲਈ, ਉਦੋਂ ਤਾਂ ਬਦਲ ਜਾਊਗਾ ਜੀਵਨ, ਦੁਨੀਆ ਬਦਲ ਦੇਣਗੇ ਇਹ। ਉਦੋਂ ਦੁਨੀਆ ਇਹਨਾਂ ਦੀ ਮਗਰ ਮਗਰ, ਮਾਇਆ ਇਹਨਾਂ ਦੀ ਮਗਰ ਬਣ। ਹੁਣ ਇਹ ਮਾਇਆ ਦੇ ਪਿੱਛੇ ਪਿੱਛੇ, ਰਾਜ ਦੇ, ਉਦੋਂ ਤਾਂ ਰਾਜ ਇਹਨਾਂ ਦੇ ਪਿੱਛੇ ਪਿੱਛੇ ਫਿਰੂ ਤੁਰਿਆ। ਜਦੋਂ ਇਹਨਾਂ ਨੇ ਮੰਨ ਲਿਆ ਨਾ, ਰਾਜ ਇਹਨਾਂ ਦੇ ਪਿੱਛੇ ਪਿੱਛੇ ਫਿਰੂ। ਨਾ ਇਹ ਮੰਨਣ ਨਾ ਰਾਜ ਇਹਨਾਂ ਨੂੰ ਮਿਲੇ। ਇਹਨਾਂ ਦਾ ਇਤਬਾਰ ਕੌਣ ਕਰੂਗਾ? ਜਿਹੜਾ ਗੁਰਬਾਣੀ ਨੂੰ ਮੰਨਦਾ ਉਹ ਤਾਂ ਨਹੀਂ ਕਿਸੇ ਨੇ ਇਤਬਾਰ ਕਰਨਾ। ਆਪਸ ਵਿੱਚ ਹੀ ਨਹੀਂ ਤੁਸੀਂ ਇੱਕ ਦੂਜੇ ਤੇ ਕਰਦੇ ਇਤਬਾਰ, ਕਿਉਂ ਨਹੀਂ ਕਰਦੇ? ਜਿਹੜਾ ਆਦਮੀ ਆਪਣੇ ਗੁਰੂ ਤੇ ਇਤਬਾਰ ਨਹੀਂ ਕਰਦਾ, ਉਹ ਤੇ ਦੂਆ ਕਿਵੇਂ ਕਰ ਲਵੇ ਇਤਬਾਰ? ਇਹ ਲੀਡਰ ਆਪਸ ਵਿੱਚ ਕਿਉਂ ਨਹੀਂ ਇਤਬਾਰ ਕਰਦੇ? ਇਤਬਾਰ ਕਰਦੇ ਯੋਗ ਹੀ ਨਹੀਂ ਆਣਾ ਆਪਸ ਵਿੱਚ ਕੋਈ ਵੀ। ਸਾਰੇ ਸਮਝਦੇ ਨੇ ਇੱਕ ਦੂਜੇ ਨੂੰ ਇਤਬਾਰ ਕਰਨ ਦੇ ਯੋਗ ਨਹੀਂ, ਕਿਉਂ ਗੁਰੂ ਦੀ ਗੱਲ ਨਹੀਂ ਨਾ ਮੰਨਦੇ। ਜਿਹੜਾ ਮੰਨੂਗਾ ਬਾਣੀ ਨੂੰ, ਉਹਦੇ ਤੇ ਇਤਬਾਰ ਸਾਰੇ ਹੀ ਕਰ ਲੈਣਗੇ। ਹੁਣ ਤਾਂ ਕਹਿੰਦੇ ਮੇਰੀ ਮਗਰ ਲੱਗੋ ਹਰੇਕ, ਆਪਣੀ ਆਪਣੀ ਮਗਰ ਲਾਉਂਦੇ ਨੇ, ਗੁਰੂ ਦੀ ਗੱਲ ਛੱਡੀ ਹੋਈ ਆ ਸਭ ਨੇ। ਆਪਣੀ ਆਪਣੀ ਮਰਜ਼ੀ ਦੀ ਮਗਰ ਲਾਉਂਦੇ ਨੇ, ਮੇਰੇ ਮਗਰ ਚੱਲੋ। ਇਹੀ ਤਾਂ ਛਡਾਈ ਸੀ ਗੁਰਬਾਣੀ, ਇਹੀ ਗੱਲ ਛਡਾਉਂਦੀ ਹੈ। ਇਹ ਤੇ ਹੀ ਖਿਲਾਫ ਹੈ ਬਾਣੀ, ਇਹੀ ਅਸੀਂ ਛੱਡਦੇ ਨਹੀਂ। ਜਿੱਦਣ ਬਾਣੀ ਪੜ੍ਹ ਲਈ, ਸੁਣ ਲਈ, ਮੰਨ ਲਈ, ਸਮਝ ਲਈ, ਸਮਝ ਲਈ, ਜਦੋਂ ਮੰਨਣ ਵੀ ਉਦੋਂ ਲੱਗਣਗੇ, ਮੰਨਣ ਵੀ ਉਦੋਂ ਲੱਗਾਂਗੇ ਇੱਧਰ ਨੂੰ ਸਮਝ ਆ ਗਿਆ। ਹਾਲ ਤਾਂ ਸਮਝ ਸਮਝਣ ਵਾਲੇ ਪਾਸੇ ਹੀ ਨਹੀਂ ਗਏ ਹੋਏ, ਹਾਲ ਤਾਂ ਲੋਕਾਂ ਰੀਤ ਹੋ ਰਹੇ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕੋਈ ਮਾਲਾ ਹੀ ਫੇਰੀ ਜਾਂਦਾ ਦਿਖਾਵੇ ਖਾਤਰ। ਕਾਰ 'ਚ ਵੀ ਮੂਹਰੇ ਟੰਗ ਕੇ ਰੱਖਦਾ ਵੀ ਲੋਕਾਂ ਨੂੰ ਦੇਖੇ ਸ਼ੀਸ਼ੇ 'ਚ, ਪਹਿਲਾਂ ਮਾਲਾ ਦੇਖੇ ਨਾਲ ਜਾਂ ਮੈਂ ਦੇਖਾਂ। ਇਹ ਸਭ ਦਿਖਾਵੇ ਨੇ, ਲੋਕਾਂ ਨੂੰ ਦਿਖਾਉਣ ਖਾਤਰ ਹੁੰਦੀ ਹੈ ਮਾਲਾ। ਗੁਰਬਾਣੀ 'ਚ ਵੀ ਲਿਖਿਆ ਕਿਆ ਦਿਖਲਾਵਾ ਲੋਏ, ਇਹ ਦਿਖਾਵਾ ਹੈ ਸਿਰਫ ਮਾਲਾ। ਇਹ ਸਾਰਾ ਧਰਮ ਵੀ ਸਾਰਾ ਦਿਖਾਵੇ ਦਾ ਹੀ ਹੈ। ਜੋ ਕੀਰਤਨ ਦਰਬਾਰ ਹੈ ਉਹ ਸਭ ਦਿਖਾਵਾ। ਲੀਡਰੀ ਚਮਕਾਉਣੀ, ਸਟੇਜ ਤੇ ਆਪ ਜਾਣਾ, ਇਹ ਕੀ ਹੈ? ਸਭ ਦਿਖਾਵਾ, ਕੁਛ ਨਹੀਂ ਇਹਦੇ ਪਿੱਛੇ। ਜਦ ਗੁਰਬਾਣੀ ਨਹੀਂ ਮੰਨਣੀ, ਸਗੋਂ ਉਲਟ ਮੈਸੇਜ ਹੈ ਔਲਾਦ ਵਾਸਤੇ। ਸਾਡੇ ਗਾਹਾਂ ਦੀ ਜਿਹੜੀ ਪਨੀਰੀ ਹੈ ਨਾ, ਉਹਦੇ ਵਾਸਤੇ ਉਲਟ ਮੈਸੇਜ ਹੈ।
ਗੁਰੂ ਦੇ ਆਲੇ ਦੁਆਲੇ ਰਹਿਣਾ, ਲੀਡਰ ਬਣ ਕੇ ਰਹਿਣਾ, ਕੰਮ ਪੁੱਠੇ ਕਰਨੇ, ਉਹ ਉਹੀ ਕੰਮ ਸਾਡੇ ਗਾਹਾਂ ਵਾਲੇ ਜਵਾਕ ਕਰਨਗੇ। ਇਹ ਤਾਂ ਉਲਟ ਅਸੀਂ ਰਾਹ ਉਲਟ ਬੰਨ ਕੇ ਦੇ ਦਿੱਤਾ ਉਹਨਾਂ ਨੂੰ। ਜਿੰਨਾ ਨੌਜਵਾਨ ਇਹਨਾਂ ਦੇ ਨਾਲ ਜਵਾਨ ਮੁੰਡੇ ਨੇ, ਕਿਸੇ ਨੂੰ ਗੁਰਮਤਿ ਨਾਲ ਕੋਈ ਲੇਸ ਨਹੀਂ। ਜਿਹੜੇ ਅਕਾਲੀਆਂ ਦੇ ਨਾਲ ਤੁਰੇ ਫਿਰਦੇ, ਕੋਈ ਗੁਰਮਤਿ ਦਾ ਇੱਕ ਅੱਖਰ ਨਹੀਂ ਜਾਣਦਾ। ਜਿਹੜਾ ਕੋਈ ਜਾਣਦੇ ਨੇ ਉਹ ਗੁਰਮਤਿ ਦੇ ਖਿਲਾਫ ਹੈ, ਜਿਹੜਾ ਇਹ ਬੋਲਦੇ ਨੇ। ਇਹ ਇਤਿਹਾਸ ਨਾਲ ਜੁੜੇ ਹੋਏ ਨੇ। ਇਤਿਹਾਸ ਵੈਰ ਵਿਰੋਧ ਪੈਦਾ ਕਰਦਾ ਹੈ। ਸਿੱਖ ਦਾ ਕੰਮ ਕੀ ਹੈ? ਸੰਸਾਰ ਚੋਂ ਵੈਰ ਵਿਰੋਧ ਖਤਮ ਕਰਨਾ। ਗੁਰਮੁਖ ਵੈਰ ਵਿਰੋਧ ਗਵਾਵਾ।
ਗਵਾਵੈ।
ਜਿਹੜਾ ਕੰਮ ਸੀ ਨਾ ਸਿੱਖ ਦਾ, ਵੈਰ ਵਿਰੋਧ ਖਤਮ ਕਰਨਾ ਸੰਸਾਰ ਚੋਂ, ਉਹ ਤੇ ਖਿਲਾਫ ਨੇ ਸਾਰੇ ਇਹ। ਇਤਿਹਾਸ ਵੈਰ ਵਿਰੋਧ ਪੈਦਾ ਕਰਦਾ, ਗੁਰਮਤਿ ਵੈਰ ਵਿਰੋਧ ਮਿਟਾਉਂਦੀ ਹੈ। ਇਤਿਹਾਸ ਗੁਰਮਤਿ ਦੇ ਖਿਲਾਫ ਹੈ। ਗੁਰਮਤਿ ਦੇ ਜੜਾਂ ਨੂੰ ਕੁਹਾੜਾ ਲੈ ਕੇ ਪਏ ਹੋਏ ਨੇ ਸਾਰੇ। ਗੁਰਮਤਿ ਦੀਆਂ ਜੜਾਂ ਨੂੰ ਕਈ ਵਾਰ ਕੁਹਾੜਾ ਲੈ ਕੇ ਪਏ ਹੋਏ ਨੇ ਸਾਰੇ ਇਹ ਜਿਹਨੇ ਸਿਆਸਤਦਾਨ ਨੇ। ਇਸ ਕਰਕੇ ਦੁਨੀਆ ਇਹਨਾਂ ਨੂੰ ਨਫ਼ਰਤ ਕਰਦੀ ਹੈ। ਇਹ ਕਾਬਲੇ ਨਫ਼ਰਤ ਦੇ ਨੇ। ਸਿੱਖਾਂ ਨੂੰ ਸਮਝ ਨਹੀਂ ਤੇ ਸਿੱਖਾਂ ਨੂੰ ਵੀ ਸਮਝ ਆਉਣ ਲੱਗੀ ਹੁਣ। ਇਹ ਅੰਦਰੋਂ ਕੀ ਨੇ, ਗੱਲਾਂ ਕੀ ਕਰਦੇ ਨੇ। ਤਿੰਨ ਸੌ ਸਾਲ ਹੋ ਗਏ, ਮਿਸਲਾਂ ਵੀ ਦੇਖ ਲਈਆਂ ਇਹਨਾਂ ਦੀਆਂ ਮਿਸਲਾਂ, ਜਿਹੇ ਜਿਹੇ ਮਿਸਲਾਂ ਵਾਲੇ ਤੇ ਉਹੀ ਜਿਹੇ ਨੇ, ਫਰਕ ਕੋਈ ਨਹੀਂ। ਅੱਗੇ ਰਾਜ ਦੇਖੇ ਦੇਖਿਆ ਇਹਨਾਂ ਨੂੰ, ਉਹ ਜਿਹੇ ਜਿਹੇ ਮਿਸਲਾਂ ਵਾਲੇ ਤੇ ਉਹੀ ਜਿਹੇ ਨੇ, ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹੀ ਜਿਹੀ ਹੋ ਜਾਂਦਾ। ਸਭ ਇੱਕੋ ਹੀ ਨੇ। ਜਿਹੜੀ ਗੱਲ ਤੇ ਗੁਰਬਾਣੀ ਹਟਾਉਂਦੀ ਹੈ, ਜਿਹੜਾ ਉਧਰ ਨੂੰ ਜਾਊਗਾ ਕਿਹਾ ਜਾਊਗਾ। ਜਾਂ ਗੁਰੂ ਕਹਿੰਦਾ ਤਪੋ ਰਾਜ ਰਾਜੋ ਨਰਕ, ਇਹ ਨਰਕ ਵੱਲ ਨੂੰ ਜਿਹੜਾ ਜਾਂਦਾ ਹੈ ਉਹ ਤਾਂ ਫਿਰ ਨਰਕੀ ਜੀ ਵਾਲਾ ਸੁਭਾਅ ਹੋਊਗਾ। ਗਾਹਾਂ ਜਾ ਕੇ ਜਿਉਂ ਜਿਉਂ ਨਰਕ ਨੂੰ ਜਾਊਗਾ ਤੇ ਉਦੋਂ ਕਰੂਰ ਹੁੰਦਾ ਚਲੇ ਜਾਊਗਾ, ਗੁਰੂ ਤੋਂ ਦੂਰ ਹੁੰਦਾ ਚਲੇ ਜਾਊਗਾ। ਇਹ ਰਾਹ ਨਰਕ ਦਾ ਹੈ। ਉਹਨਾਂ ਨੂੰ ਕੀ ਲੱਗੇ ਨਰਕ ਤੇ? ਉਹਨਾਂ ਨੇ ਉਹਨਾਂ ਦਾ ਗੁਰਬਾਣੀ ਬਦਲਤੀ, ਰਾਜ ਬਣਾਨੀ ਧਰਮ ਚਲਾ ਹੈ, ਇਹ ਤਾਂ ਗੁਰਬਾਣੀ ਬਦਲਤੀ। ਗੁਰਬਾਣੀ ਬਦਲ ਲਈ ਆਪਣੇ ਮਤਲਬ ਨੂੰ। ਧਰਮ ਬਿਨਾਂ ਨਹੀਂ ਰਾਜ ਚਲਾ ਹੈ, ਰਾਜ ਬਿਨਾਂ ਨਹੀਂ ਧਰਮ ਚਲਾ ਹੈ, ਬਦਲ ਲਿਆ। ਲੋਕਾਂ ਨੂੰ ਪਤਾ ਨਾ ਲੱਗ ਜਵੇ। ਤੁਸੀਂ ਤਾਂ ਗੁਰੂ ਨਾਲੇ ਧਰੋਹ ਕਰਦੇ ਹੋ, ਜਿਹੜਾ ਗੁਰੂ ਨਾਲੇ ਧਰੋਹ ਕਰੇ ਉਹ ਸੰਗਤ ਨਾਲ ਭਲਾ ਕਿੱਥੇ ਸੋਚ ਲੂ। ਇਹਦਾ ਧਰੋਹ ਕਰਨ ਵਾਲੇ ਨੇ ਗੁਰੂ। ਹਾਂਜੀ।
ਅਪੇਖੰ ਅਭੂਤੰ ਅਦਵੈਖੰ।
ਅਪੇਖਮ ਪੇਖ ਤੋਂ ਰਹਿਤ ਹੈ, ਅਪੇਖਮ ਪੇਖ ਤੋਂ ਰਹਿਤ ਹੈ।
ਅਲੇਖੰ ਅਭੇਖੰ।
ਸਿੱਖ ਨੇ ਪੇਖ ਤੋਂ ਰਹਿਤ ਹੋਣਾ।
ਇਹ ਭੇਖ ਦਾ ਪ੍ਰਚਾਰ ਕਰਦੇ ਨੇ। ਜੇ ਪਰਮੇਸ਼ਰ ਨਾਲ ਇੱਕ ਮਿੱਕ ਹੋਣਾ ਤਾਂ ਭੇਖ ਛੱਡਣਾ ਪੈਣਾ, ਭੇਖ ਤੋਂ ਉੱਪਰ ਉੱਠਣਾ ਪੈਣਾ। ਜਿੰਨਾ ਚਿਰ ਭੇਖੀ ਹੈ, ਭੇਖ ਨਾਲ ਜੁੜਿਆ ਹੋਇਆ, ਓਨਾ ਚਿਰ ਤਾਂ ਲੋਕਾਂ ਰੀਤ ਹੈ। ਇਹ ਤਾਂ ਸਾਰੇ ਹੀ ਕਰਦੇ ਨੇ ਧਰਮ, ਫਿਰ ਇਹ ਤਾਂ ਲੋਕਾਂ ਰੀਤ ਹੈ। ਭੇਖ ਦਾ ਪ੍ਰਚਾਰ ਕਰਨਾ, ਭੇਖ ਨਾਲ ਜੁੜਨਾ, ਭੇਖ ਨਾਲ ਜੋੜਨਾ, ਇਹ ਲੋਕਾਂ ਰੀਤ ਹੈ। ਇਹ ਤਾਂ ਉੱਪਰ ਜਦ ਉੱਠੂ ਉਹ ਧਾਰਮਿਕ ਹੈ ਬੰਦਾ, ਥੱਲੇ ਵਾਲਾ ਧਾਰਮਿਕ ਨਹੀਂ ਹੈ। ਉਹਦਾ ਥੱਲੇ ਵਾਲਾ ਧਾਰਮਿਕ ਨਹੀਂ ਹੈ। ਜਦ ਉੱਤੋਂ ਉੱਠ ਗਿਆ ਫਿਰ ਸਭ ਦਾ ਸਾਂਝਾ। ਜਦ ਭੇਖ ਤੋਂ ਉੱਪਰ ਉੱਠ ਗਿਆ ਨਾ, ਫਿਰ ਉਪਦੇਸ਼ ਚੌ ਵਰਨਾਂ ਕੋ ਸਾਂਝਾ ਦਊਗਾ ਉਹ। ਨਹੀਂ ਤਾਂ ਸਿੱਖਾਂ ਨੂੰ ਦਿੰਦੇ ਨੇ ਉਪਦੇਸ਼, ਤੁਸੀਂ ਐਂ ਕਰੋ। ਉਹਨਾਂ ਚ ਸਿੱਖਾਂ ਨੂੰ ਦੇਣਗੇ ਉਪਦੇਸ਼, ਫਿਰ ਚੌ ਵਰਨਾਂ ਕੋ ਸਾਂਝਾ ਹੋ। ਸਰਬ ਸਾਂਝੀ ਫਿਰ ਬਾਣੀ ਆਉਂਦੀ ਹੈ, ਸਰਬ ਸਾਂਝੀ ਬਾਣੀ ਅੰਦਰੋਂ ਫਿਰ ਫੁੱਟੂਗੀ, ਉਹ ਤਾਂ ਨਹੀਂ ਫੁੱਟਦੀ। ਇਹ ਤਾਂ ਬਾਣੀ ਸਰਬ ਸਾਂਝੀ ਨੂੰ ਵੀ ਹੋਰ ਕੋ ਬਣਾਤਾ ਇਹਨਾਂ ਨੇ ਤਾਂ ਵਿਗਾੜ ਕੇ, ਇਹ 'ਚ ਵੀ ਜ਼ਹਿਰ ਘੋਲਤੀ, ਅੰਮ੍ਰਿਤ ਦੇ ਵਿੱਚ ਜ਼ਹਿਰ ਘੋਲਤੀ ਇਹਨਾਂ ਨੇ। ਗੁਰਬਾਣੀ ਅੰਮ੍ਰਿਤ ਹੈ, ਦੁੱਧ ਹੈ, ਦੁੱਧ ਕਿਵੇਂ ਵਿਗੜ ਗਿਆ? ਫਿੱਟੇ ਚਾਟਾ ਦੁੱਧ ਦਾ ਕਾਂਜੀ ਦੀ ਚੁੱਖ, ਇਹ ਕਾਹਦੇ ਫਿੱਟ ਗਿਆ? ਮਾਂ ਕੁਚੱਜੀ ਸੀ ਨਾ ਮੱਤ, ਜਿਹੜੀ ਮੱਤ ਲਈ ਹੋਈ ਆ ਕੁਚੱਜੀ ਹੈ ਉਹ। ਉਹ ਰਾਜ ਕਰੇਗਾ ਖਾਲਸਾ ਕਹਿੰਦੀ ਹੈ, ਸੰਸਾਰੀ ਰਾਜ ਭਾਲਦੀ ਹੈ ਜਿਹਤੋਂ ਨਰਕ ਨਰਕ ਮਿਲਦਾ ਗਾਹਾਂ, ਉਹ ਕੁਚੱਜੀ ਹੈ, ਤਾਂ ਫਿੱਟ ਗਿਆ ਦੁੱਧ। ਬਹੁਤ ਕੌੜਾ ਲੱਗੂ ਸੱਚ, ਲੱਗੇ ਕੌੜਾ ਸਾਨੂੰ ਕੀ ਹੈ, ਕੌੜਾ ਲੱਗੇ ਚਾਹੇ ਮਿੱਠਾ ਲੱਗੇ, ਸੱਚ ਸੱਚ ਹੈ। ਜਿਹਨੂੰ ਕੌੜਾ ਲੱਗੂ ਆਪਣੇ ਅੰਦਰ ਝਾਕ ਕੇ ਦੇਖੇ ਮੈਨੂੰ ਕੌੜਾ ਕਿਉਂ ਲੱਗਦਾ ਸੱਚ, ਕੀ ਗੁਰਬਾਣੀ ਲਿਖਿਆ ਨਹੀਂ ਤਾਂ ਰਾਜ ਰਾਜੋ ਨਰਕ ਕਿਉਂ ਲਿਖਿਆ? ਜੇ ਤੁਸੀਂ ਗੁਰੂ ਨੂੰ ਛੱਡਤਾ ਤਾਂ ਕੌੜਾ ਲੱਗਦਾ ਸੱਚ। ਸੱਚ ਜਿਵੇਂ ਕਿ ਹਿੰਦੂਆਂ ਨੂੰ ਕੌੜਾ ਲੱਗਦਾ ਤਾਂ ਤੁਹਾਨੂੰ ਲੱਗਦਾ। ਜੇ ਹਿੰਦੂਆਂ ਨੂੰ ਕੌੜਾ ਲੱਗਦਾ ਤਾਂ ਜੇ ਤੁਹਾਨੂੰ ਲੱਗਦਾ ਨਾ ਕੌੜਾ ਸੱਚ ਜਿਹਨੂੰ, ਉਹ ਹਿੰਦੂ ਪੱਕਾ ਹੈ, ਇਹ ਮੰਨ ਲਵੇ। ਚਾਹੇ ਉੱਤੋਂ ਨਫ਼ਰਤ ਕਰਦਾ ਹਿੰਦੂਆਂ ਨੂੰ, ਪਰ ਆਪ ਹਿੰਦੂ ਹੈ ਅੰਦਰੋਂ, ਪੱਕਾ ਕੱਟੜ ਹਿੰਦੂ ਹੈ ਉਹ। ਗੁਰਮਤਿ ਦਾ ਵਿਰੋਧੀ ਹਿੰਦੂ ਹੈ ਨਾ, ਜਿਹੜਾ ਗੁਰਮਤਿ ਦਾ ਵਿਰੋਧੀ ਹੈ ਉਹੀ ਤਾਂ ਹਿੰਦੂ ਹੈ। ਜਿਹੜਾ ਹਿੰਦੂ ਹੋ ਕੇ ਗੁਰਮਤਿ ਦਾ ਵਿਰੋਧੀ ਨਹੀਂ, ਉਹ ਹਿੰਦੂ ਨਹੀਂ ਹੈ। ਜਿਹਨੂੰ ਇਹ ਮੰਨਦੇ ਨੇ ਹਿੰਦੂ ਗੁਰਮਤਿ ਦਾ ਵਿਰੋਧੀ ਨਹੀਂ, ਉਹ ਹਿੰਦੂ ਨਹੀਂ ਹੈ। ਗੁਰਮਤਿ ਦਾ ਵਿਰੋਧ ਕਰਨ ਵਾਲਾ ਹਿੰਦੂ ਹੈ। ਹਿੰਦੂ ਦੀ ਨਿਸ਼ਾਨੀ ਹੈ ਜਿਹੜਾ ਗੁਰਮਤਿ ਜਿਹਨੂੰ ਮਿੱਠੀ ਨਾ ਲੱਗੇ, ਕੌੜੀ ਲੱਗੇ, ਉਹ ਹਿੰਦੂ ਹੈ, ਉਹ ਸਾਕਤ ਹੈ।
ਜਿਹਨੂੰ ਇਹ ਹਿੰਦੂ ਮੰਨਦੇ ਨੇ ਉਹ ਹਿੰਦੂ ਨਹੀਂ, ਜਿਹਨੂੰ ਇਹ ਸਿੱਖ ਮੰਨਦੇ ਨੇ ਉਹ ਸਿੱਖ ਨਹੀਂ। ਜਿਵੇਂ ਮੁਸਲਮਾਨ ਜਿਹਨੂੰ ਮੁਸਲਮਾਨ ਮੰਨਦੇ ਸੀ ਉਹ ਮੁਸਲਮਾਨ ਨਹੀਂ ਸੀ। ਗੁਰੂ ਸਾਹਿਬ ਨੇ ਤਾਂ ਹੀ ਕਿਹਾ ਮੁਸਲਮਾਨ ਕਹਾਵਣ ਮੁਸ਼ਕਲ ਹੋਏ ਤਾਂ ਮੁਸਲਮਾਨ ਕਹਾਏ। ਇਵੇਂ ਜਿਹਨੂੰ ਅਸੀਂ ਸਿੱਖ ਮੰਨਦੇ ਉਹ ਸਿੱਖ ਨਹੀਂ ਹੈ। ਜਿਵੇਂ ਮੁਸਲਮਾਨ ਜਿਹਨੂੰ ਮੁਸਲਮਾਨ ਮੰਨਦੇ ਸੀ ਉਹ, ਜਿਹਨੂੰ ਅਸੀਂ ਸਿੱਖ ਅੱਜ ਮੰਨਦੇ ਉਹ ਸਿੱਖ ਨਹੀਂ ਹੈ। ਜਿਹਨੂੰ ਅੱਜ ਅਸੀਂ ਹਿੰਦੂ ਕਹਿੰਦੇ ਹਾਂ ਹਿੰਦੂ ਨਹੀਂ ਹੈ। ਹੋ ਸਕਦਾ ਹੋਵੇ, ਹੋ ਸਕਦਾ ਨਾ ਹੋਵੇ, ਕੋਈ ਜ਼ਰੂਰੀ ਨਹੀਂ। ਅਸੀਂ ਕੌਣ ਹੁੰਦੇ ਫੈਸਲਾ ਕਰਨ ਵਾਲੇ, ਕੌਣ ਸਿੱਖ ਹੈ ਕੌਣ ਮੁਸਲਮਾਨ? ਇਹ ਤਾਂ ਉਹਦੇ ਅੰਦਰ ਦੀ ਅਵਸਥਾ ਨੇ ਫੈਸਲਾ ਕਰਨਾ। ਜਿਹਨੂੰ ਸੱਚ ਮਿੱਠਾ ਲੱਗਦਾ ਉਹ ਸਿੱਖ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਚਾਹੇ ਕੁਝ ਵੀ ਹੈ। ਜਿਹਨੂੰ ਅੰਤਰਾਤਮਾ ਦੀ ਆਵਾਜ਼ ਮਿੱਠੀ ਲੱਗਦੀ ਹੈ ਉਹ ਸਿੱਖ ਹੈ, ਸਾਰੇ ਸਿੱਖ ਨੇ। ਜਿਹਨੂੰ ਸੱਚ ਕੌੜਾ ਲੱਗਦਾ ਉਹ ਹਿੰਦੂ ਹੈ।